ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਲੱਗਿਆ ਜੀ ਆਪਾਂ ਅੱਜ ਵਾਲਾ ਬਲੌਗ ਸ਼ੁਰੂ ਕਰਨ। ਬਲੌਗ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਹੁੰਦੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਜੇਕਰ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਸਵੇਰੇ ਸਾਢੇ ਪੰਜ ਵਜੇ ਦਾ ਮੀਂਹ ਪੈ ਰਿਹਾ ਜੀ ਆਪਣੇ ਵੀ, ਮਤਲਬ ਜ਼ਿਆਦਾ ਵੀ ਨਹੀਂ ਪਿਆ ਵੀ ਹਾਂ ਵੀ ਪੰਤਾਲੇ ਚਲਾਤੇ ਹੁਣ, ਮੱਖੀ ਆ ਗਈ, ਪੰਤਾਲੇ ਚਲਾਤੇ ਹੁਣ ਨਾ, ਤੇ ਬਸ ਕਿਣਮਣ ਕਿਣਮਣ ਹੋਈ ਜਾਂਦੀ ਆ, ਬਰੀਕ ਝਾਰਨਾ ਪਾ ਰੱਖਿਆ ਰੱਬ ਨੇ। ਤੇ ਮੈਂ ਪੋਚੇ ਵਗੈਰਾ ਲਾਤੇ, ਪੋਚੇ ਕਿਉਂ ਝਾੜੂ ਇੱਥੇ ਤਾਂ ਵੱਜਿਆ ਨਹੀਂ, ਮੋਟਾ ਮੋਟਾ ਜਿਹੜਾ ਮੈਨੂੰ ਐਂ ਜਿਹੇ ਲੱਗਿਆ ਵੀ ਪੱਤੇ ਪੁੱਤੇ ਜਿਹੇ ਜਿਹੜੇ ਖਿਲਰੇ ਸੀ ਜਾਂ ਤਾਂ ਉਹ ਮੈਂ ਉਹ ਕਰਤੇ ਜਾਮਣ ਦੇ ਇਕੱਠੇ, ਤੇ ਬਾਹਲਾ ਤਾਂ ਵੱਜਿਆ ਨਹੀਂ। ਰੇਤਾ ਰੂਤਾ ਦੇਖੋ ਇੱਥੇ ਉਵੇਂ ਜੁੱਕਰੀ, ਫਿਰ ਚੱਪਲਾਂ ਚੁੱਪਲਾਂ ਆਈ ਜਾਂਦੀਆਂ ਜੀ ਗਿੱਲੀਆਂ, ਤੇ ਫਿਰ ਰੇਤਾ ਲੱਗੀ ਜਾਂਦਾ ਹਨਾ। ਹੁਣ ਇਹ ਸਾਰਾ ਦਿਨ ਅੱਜ ਐਂ ਕਰੂਗਾ ਤਾਂ ਕਰਕੇ। ਤੇ ਆਹ ਨਾ ਮੈਂ ਹੁਣ ਹੁਣ ਇੱਥੇ ਉਹ ਕਰਿਆ ਸੀਗਾ, ਝਾੜੂ ਲਾਇਆ ਸੀਗਾ ਇੱਥੇ, ਤੇ ਕਬੂਤਰ ਆ ਕੇ ਤੇ ਫੇਰ ਖੰਡਿਆ ਗਿਆ। ਮੈਂ ਸਾਰੀ ਇਕੱਠੀ ਕਰਕੇ ਪੱਲੀ 'ਚ ਪਾਈ ਸੀ, ਇਹ ਬੜਾ ਗਿੱਝਿਆ ਕਬੂਤਰ। ਤੇ ਪੋਚੇ ਪੂਚੇ ਲਾਤੇ ਜੀ ਮੈਂ, ਕੱਪੜੇ ਧੋ ਕੇ ਬਾਲਟੀ 'ਚ ਪਾ ਕੇ ਰੱਖਤੇ ਕਝੱਲ ਕਝੱਲ ਕੇ। ਹੁਣ ਜੇ ਤਾਂ ਮਾੜਾ ਮੋਟਾ ਚੱਕਦਾ ਦਿਸਿਆ ਤਾਂ ਠੀਕ ਆ, ਨਹੀਂ ਜਸ਼ਨ ਦੇ ਡੈਡੀ ਹਜੇ ਵਿਹਲੇ ਨਹੀਂ, ਪਸ਼ੂਆਂ ਕੰਨੀ ਫਿਰਦੇ ਆ। ਫਿਰ ਨਹੀਂ ਅੰਦਰ ਤਾਰਾਂ ਬੰਨ੍ਹ ਕੇ ਹੈ ਨਾ, ਤੇ ਤਾਰਾਂ ਬੰਨ੍ਹ ਕੇ ਉੱਥੇ ਅੰਦਰ ਦੋ, ਇੱਕ ਆਏ ਪਰੇ ਨੂੰ ਇੱਕ ਉਰੇ ਨੂੰ, ਦੋ ਬੰਨ੍ਹ ਕੇ ਉੱਥੇ ਪਾ ਦਾਂਗੇ। ਤੇ ਪੋਚੇ ਆਪਾਂ ਲਾ ਲਓ ਜੀ, ਪੋਚੇ ਪੋਚੇ ਵਾਲਾ ਕੰਮ ਨਿਮੇੜਤਾ ਤੇ ਆਟਾ ਗੁੰਨ ਕੇ ਰੱਖਤਾ, ਮੈਂ ਬਸ ਲੱਗਦੀ ਆ ਰੋਟੀ। ਤੇ ਮੈਂ ਕਿਹਾ ਚਲੋ ਆਪਾਂ ਵੀਡੀਓ ਸਟਾਰਟ ਕਰ ਲਈਏ। ਬਸ ਜੀ ਬਰੀਕ ਝਾਰਨਾ ਪਾ ਰੱਖਿਆ ਰੱਬ ਨੇ, ਕਿਣਮਣ ਕਿਣਮਣ। ਆਪਣੇ ਪੀਰਖਾਨੇ ਦੇ ਵਿੱਚ ਅੱਜ ਹੈਗਾ ਖੀਰ ਤੇ ਪੂੜਿਆਂ ਦਾ ਲੰਗਰ, ਤੇ ਮੰਮੀ ਤੇ ਡੈਡੀ ਸਵੇਰ ਦੇ ਗਏ ਆ ਉੱਥੇ, ਫੋਨ ਕਰਕੇ ਸੱਦ ਲਏ ਸੀਗੇ। ਵਾਹਵਾ ਆਉਣੀ ਜਾਣੀ ਆਪਣੇ ਪੀਰਖਾਨੇ ਵੀ ਜਿਹੜਾ ਬਾਬਾ ਜੀ ਹੈ। ਤੇ ਉਹ ਸਵੇਰ ਸਾਰਿਆਂ ਨੂੰ ਆਖਿਆ ਸੀ, ਉਹ ਤਾਂ ਸਾਰੇ ਪਰਿਵਾਰ ਨੂੰ ਸਾਰਿਆਂ ਨੇ। ਫਿਰ ਤੁਹਾਨੂੰ ਪਤਾ ਜੀ ਇਹੋ ਜਿਹੇ 'ਚ ਕਿਵੇਂ ਜਾ ਸਕਦੇ ਆ ਹਨਾ, ਪਸ਼ੂਆਂ ਦਾ ਤੁਹਾਨੂੰ ਪਤਾ ਔਖਾ ਹੋ ਜਾਂਦਾ। ਬਾਕੀ ਝਾੜ ਦੇ ਵਿੱਚ ਕੋਈ ਪਸ਼ੂ ਕਿੱਲਾ ਪਟਾ ਗਿਆ, ਕਦੇ ਕੋਈ ਖੁੱਲ੍ਹ ਗਿਆ, ਐਂ ਔਖਾ ਹੋ ਜਾਂਦਾ। ਤੇ ਜਸ਼ਨ ਦੇ ਡੈਡੀ ਹੁਣ ਇਹਨਾਂ ਨੂੰ ਬਾਹਰ ਬੰਨ੍ਹਦੇ ਆ, ਪਾਣੀ ਧਾਣੀ ਪਿਆ ਕੇ ਹਟੇ ਆ। ਵਿਚਾਰੇ ਪਸ਼ੂਆਂ ਦੀ ਉਹ ਹੋ ਜਾਂਦਾ ਜੀ, ਕੱਚੇ ਕੱਚੇ ਥਾਂ ਦਾ ਕਰਕੇ ਉਹ ਤਾਂ ਐਂ ਬੁਰਾ ਹਾਲ ਹੀ ਕਰ ਲੈਂਦੀ ਆ, ਬਸ ਐਂ ਬੁਰਾ ਹਾਲ ਹੋ ਜਾਂਦਾ। ਤੇ ਉਧਰੋਂ ਆਪਣੀ ਲਾਡ ਇਹ ਵੀ ਆਪਦੀ ਮਾਂ ਵਰਗੀ ਆ, ਇਹਨੇ ਸੈਸਨ ਨੇ ਇਹਨੇ ਵੀ ਕੀ ਹਾਲ ਕਰ ਰੱਖਿਆ। ਤੇ ਉਹ ਨਿੱਕੀ ਆਪਣੀ ਬੈਠੀ ਹੈ ਮੌਜਾਂ ਨਾਲ। ਲਾਡੀ, ਓ ਲਾਡੀ, ਪਾਲਾ ਤਾਂ ਨਹੀਂ ਚੜ ਗਿਆ ਤੈਨੂੰ? ਹੂੰ, ਉਹ ਨਹੀਂ ਬੋਲਦੀ। ਟੀਟੋ ਮੀਟੋ ਨਿੱਕੀ ਲਾਡੀ ਹੈ, ਨਿੱਕੀ ਲਾਡੋ ਆ, ਲਾਡੋ ਲਾਡੀ। ਲਓ ਜੀ, ਜਸ਼ਨ ਦੇ ਡੈਡੀ ਰੇਤਾ ਸੁੱਕਾ ਕੀ ਕਰੋਗੇ ਸੁੱਕਾ ਕਰਕੇ, ਉੱਤੋਂ ਦਾ ਫੇਰ ਉਹੀ ਬਣਿਆ ਹੁੰਦਾ ਪੂਰਾ। ਹੂੰ, ਇੰਨਾ ਇਹਦੇ ਤਾਂ ਸੁੱਕਾ ਹੀ ਆ ਹਨਾ। ਝੋ ਕੇਰਾਂ ਬਹਿ ਜਾਣਗੀਆਂ ਵਿਚਾਰੀਆਂ ਖੜੀਆਂ। ਆਪਾਂ ਪੰਜ ਵਜੇ ਦਾ ਲੱਗਿਆ, ਸਾਢੇ ਪੰਜ ਵਜੇ ਦਾ ਕਿਣਮਣ ਕਿਣਮਣ ਕਰਨ ਤੇ ਆਈ ਜਾਂਦਾ ਮੀਂਹ।
ਲਓ ਜੀ, ਚਾਰਜ ਉੱਥੇ ਟੋਆ ਜਿਹਾ ਕਰਿਆ ਨੀ ਲੋਟ, ਹੋਰ ਉੱਥੇ ਟੋਏ ਜੇ ਤਾਂ ਪਾਣੀ ਨਾ ਪੈ ਜੇ ਚਾਰ ਚ। ਊਂ ਤਾਂ ਜੀ ਪੱਕਾ ਇੰਤਜ਼ਾਮ ਕਰਤਾ ਵੀ ਖੈਰ ਨਹੀਂ ਪੈਂਦਾ। ਇੱਕ ਨਾ ਇੱਥੇ ਵੀ ਜੇ ਮੂਹਰੇ ਟੋਆ ਜਾ ਵੀ ਉਹਨਾਂ ਤੋਂ ਤਾਂ ਉੱਚਾ ਹੋ ਗਿਆ, ਪਰੇ ਟੋਆ। ਜਸ਼ਨ ਦੇ ਡੈਡੀ ਕਹਿੰਦੇ ਸੀ, ਕਹਿੰਦੇ ਕਈ ਨਾ ਮੈਂ ਇਹ ਭਰ ਦਿੰਦਾ ਆਹ ਟੋਆ ਜਾ, ਕਈ ਵਾਰੀ ਜ਼ਿਆਦਾ ਮੀਂਹ ਆ ਗਿਆ ਤਾਂ ਫਿਰ ਪਾਣੀ ਖੜੂਗਾ ਇੱਥੇ ਆਹ ਚਾਰ ਦੇ ਨਾਲ ਨਾਲ ਇੱਥੇ। ਤੇ ਇਹ ਉੱਚਾ ਕਰਨੇ ਊਂ ਐਂ ਕਰਤਾ ਜੀ, ਜਮਾ ਪਤਾ ਹੀ ਨਹੀਂ ਲੱਗਦਾ ਇੱਥੇ ਚਾਰ ਪਾਇਆ, ਪ੍ਰੈਸ ਕਰਤਾ, ਰੇਤਾ ਰੂਤਾ ਪਾ ਕੇ, ਕਾਗਜ਼ ਪਾ ਕੇ, ਤੂੜੀ ਪਾ ਕੇ ਪੱਕਾ ਕੰਮ ਕਰਤਾ। ਹੁਣ ਇਹ ਆਏ ਆ ਜੀ ਉੱਚਾ ਥੋੜ੍ਹਾ ਜਿਹਾ ਤਾਂ ਰੱਖਿਆ ਇਹ, ਹੁਣ ਮੀਂਹ ਕਣੀ ਵਾਲਾ ਪਾਣੀ ਢਲੀ ਜਾਊਗਾ ਵਧੀਆ, ਐਂ ਬਣਾਤਾ। ਬਸ ਆਹ ਰਹਿ ਗਿਆ ਇਕੱਲਾ ਟੋਆ ਉਹ ਕਰਨ ਵਾਲਾ, ਇਹ ਕਰਨਗੇ। ਹੁਣ ਜ਼ਿਆਦੇ ਆ ਗਿਆ ਦੇਖੋ ਮੀਂਹ। ਮੈਂ ਵੀ ਰੋਟੀਆਂ ਪਕਾਉਣੀਆਂ ਜਾ ਕੇ, ਪਕਾ ਲਈਆਂ। ਅਸੀਂ ਤਿੰਨੇ ਆ ਮਾਂ ਪੁੱਤ ਸਾਰੇ। ਜਾਣਾ ਤਾਂ ਮੈਂ ਵੀ ਸੀ ਜੀ, ਜਸ਼ਨ ਨੇ ਵੀ ਜਾਣਾ ਸੀ, ਤੇ ਜਸ਼ਨਾ ਤੁਹਾਡਾ ਪਤੀ ਹੈ, ਮੰਮੀ ਤੂੰ ਜਾਏਂਗੀ ਤਾਂ ਮੈਂ ਜਾਊਂਗਾ। ਮੈਂ ਕਿਹਾ ਚੱਲ ਠੀਕ ਹੈ। ਇਹ ਵੀ ਇਹ ਬਾਕੀ ਜੀ ਥੋੜ੍ਹਾ ਜਿਹਾ ਬਾਹਰ ਅੰਦਰ ਜਾ ਕੇ ਜੇ ਘੱਟ ਹੀ ਰਾਜੀ ਹੈ, ਇਹ ਘਰੇ ਰਹਿ ਕੇ ਰਾਜੀ ਹੈ, ਮੇਰੇ ਵਰਗਾ ਹੀ ਹੈ। ਘਰੇ ਪੰਗੇ ਲਈ ਜਾਂਦਾ ਹੁਣ ਬੈਠਾ। ਪੈ ਇਹ ਨਾ ਆਪਦੀ ਟਰੈਕਟਰ ਤੇ ਲਾਊਗਾ, ਪਤਾ ਨਹੀਂ ਕੀ ਕਰਨਾ। ਦੇਖੋ ਇਹਦੇ ਸਵੇਰ ਦਾ ਲੱਗਿਆ ਇੱਥੇ ਬੈਠਾ, ਇਹਨੂੰ ਹੋ ਗਏ ਪੰਦਰਾਂ ਵੀਹ ਮਿੰਟ। ਦੇਖਾਂ ਕੀ ਬਣਾਇਆ ਪੁੱਤ। ਤਾਰ ਸੀਗੀ ਜੀ ਇਹ ਵੱਡੀ। ਹਾਂ, ਕੀ ਸੀ ਇਹ ਫਿਰ?
ਤਾਰ ਤਾਂ ਹੈ ਹੀ ਨਹੀਂ ਸੀ। ਹੋਰ ਜਿਹੀ ਸੀ।
ਹੂੰ
ਉਹ
ਆਹ ਸੀ ਇਹ, ਮਤਲਬ ਮੈਂ ਤੁਹਾਨੂੰ ਦਿਖਾਉਣੀ ਹੈ। ਛੱਲੀਆਂ ਦੇਖੋ ਆਪਣੇ ਆਮ ਹੋਈਆਂ ਪਈਆਂ, ਆਹ ਪਈਆਂ ਕਿੰਨੀਆਂ। ਮੈਂ ਇਹ ਆਹ ਸੀਗੀ ਇਹ, ਇਹਦੇ ਨਾਲੋਂ ਵੱਢ ਕੇ ਤੇ ਇਹ ਤੇ ਆਹ ਮਾਰ ਕੇ ਕੀ ਹੁੰਦਾ ਇਹ ਜਸ਼ਨ, ਰੇਗ ਮਾਰ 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 ਕੇ ਇਹਨੂੰ ਐਂ ਕਰ ਲਈ।
ਅਰੇ ਯਾਰ।
ਹੁਣ ਇਹਦਾ ਕੀ ਕਰੇਗਾ?
ਕਰਨ।
ਟਰੈਕਟਰ ਤੇ ਲਾਏਗਾ? ਲਾਏਗਾ। ਮੈਨੂੰ ਤਾਂ ਆਖੀ ਜਾਂਦਾ ਸੀ ਕੈਮਰੇ 'ਚ ਕਿਉਂ ਨਹੀਂ ਆਦਾ। ਸਤਿ ਸ਼੍ਰੀ ਅਕਾਲ ਬੁਲਾ ਜਾਏਗਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ ਬੈਠਾ, ਫੋਨ ਦੇਂਦਾ ਨਹੀਂ, ਲਾਈਟ ਹੈ ਨਹੀਂ, ਕਹਿੰਦਾ ਮੰਮੀ ਫੋਨ ਬੰਦ ਨਾ ਹੋ ਜੇ। ਤੂੰ ਮੰਮੀ ਬਲੌਗ ਵੀ ਪਾਉਣਾ ਹੁੰਦਾ। ਇਹ ਤਾਂ ਸਿਆਣਾ ਸਾਡਾ ਪੁੱਤ ਹੈ, ਸਿਆਣਾ ਹੈ ਕਮਲਾ, ਸਿਆਣਾ।
ਹਮ।
ਓਕੇ ਚਲੋ ਜੀ, ਮੈਂ ਨਾ ਆਟਾ ਗੁ ਬਾਹਲਾ ਆ ਗਿਆ ਪੁੱਤ। ਹੁਣ ਆ ਇਹਦੇ ਟਰੈਕਟਰ ਦੇ ਸਲੈਂਸਰ 'ਚ ਤਾਂ ਨਹੀਂ ਪੈਂਦਾ ਪਾਣੀ ਪੂਣੀ? ਉਹ ਟਰੈਕਟਰ ਦੇ ਸਲੈਂਸਰ 'ਚ ਆ ਦੇ ਦੇਣਾ ਜਸ਼ਨ ਡੱਬਾ ਪੁੱਤ, ਡੱਬਾ ਦੇ ਜਸ਼ਨ ਨੂੰ ਆਇਆ ਭੇਜ ਜੂੰਗਾ। ਆ ਪਿਆ ਡੱਬਾ ਦੇ ਦੇ। ਲੋ ਜੀ ਆਪਾਂ ਰੋਟੀ ਪਕਾ ਲਈਏ। ਲੋ ਜੀ ਆਪਾਂ ਲੱਗ ਗਏ ਰੋਟੀ ਬਣਾਉਣ, ਤੇ ਗਰਮੀ ਵਾਲੀ ਹੈ ਜੀ ਰਸੋਈ 'ਚ, ਨਾਲੇ ਬਾਹਰ ਵਧੀਆ ਕਿਣਮਣ ਕਿਣਮਣ ਹੋਈ ਜਾਂਦੀ ਹੈ ਤੇ ਅੰਦਰ ਗਰਮੈਸ਼ ਹੈ ਰਸੋਈ 'ਚ।
ਮੈਂ ਨਾ ਉਹਦੇ ਡੈਡੀ ਨੂੰ ਕਿਹਾ ਸੀ, ਮੈਂ ਕਿਹਾ ਡੈਡੀ ਇਹਦੀ ਜਾਲੀ ਜੀ ਪੁੱਛੋ, ਮੈਂ ਕਿਹਾ ਜਾਲੀ ਨਵੀਂ ਲਵਾ ਲਈਏ, ਥੋੜੀ ਮੋਟੀ ਤਾਂ ਹਵਾ ਆਵੇ ਹਨਾ, ਬਾਹਰੋਂ ਜਾਣ ਸੌਖੀ ਹੋਵੇ, ਮਾੜੀ ਮੋਟੀ ਹਵਾ ਆਵੇ ਤਾਂ। ਤੇ ਇੱਕ ਆਪਣੀ ਰਸੋਈ ਥੋੜੀ ਜਿਹੀ ਛੋਟੀ ਆ, ਰਸੋਈ ਛੋਟੀ ਆ ਤੇ ਸਮਾਨ ਬਾਹਲਾ ਰਸੋਈ 'ਚ ਸਾਰਾ, ਤੁਹਾਨੂੰ ਪਤਾ ਹੀ ਹੈ ਜੀ ਕਿੰਨਾ ਸਮਾਨ ਹੁੰਦਾ ਹਨਾ ਰਸੋਈ 'ਚ। ਤੇ ਇੱਕ ਨਾ ਭੈਣ ਆਪਣੇ ਦਲਵਿੰਦਰ ਦੇ ਆਈਡੀ ਆ ਉਹਨਾਂ ਦੀ, ਦਲਵਿੰਦਰ ਨਾਂ ਤੇ, ਤੇ ਇੱਕ ਆਪਣੇ ਹਰਮੇਸ਼ ਜੀ ਆ। ਉਹ ਮੈਨੂੰ ਕਹਿੰਦੇ ਸੀਗੇ, ਕਹਿੰਦੇ ਆ ਕਿ ਹਰਮੇਸ਼ ਜੀ ਤਾਂ ਕਹਿੰਦੇ ਸੀ ਕਿ ਤੁਹਾਡੇ ਚਾਰ ਵੇਚਣ ਵਾਲਾ ਭਾਈ ਆਉਂਦਾ ਹੁੰਦਾ ਇੱਧਰ, ਤੇ ਚਾਰ ਵੇਚਣ ਵਾਲਾ ਤਾਂ ਆਉਂਦਾ ਹੁੰਦਾ ਜੀ। ਤੇ
ਪਹਿਲਾਂ ਆਉਂਦਾ ਸੀਗਾ ਉਹ ਮੇਰਾ ਫੇਵਰੇਟ ਸੀਗਾ, ਮੈਨੂੰ ਮੁਰੱਬਾ ਦੇ ਕੇ ਜਾਂਦਾ ਹਰੇਕ ਵਾਰੀ।
ਹਾਂ, ਤੈਨੂੰ ਮੁਰੱਬਾ ਦੇ ਕੇ ਜਾਂਦਾ ਹੁੰਦਾ ਸੀਗਾ ਔਲਿਆਂ ਦਾ। ਤੇ ਕਹਿੰਦੇ ਸਾਡੇ ਕੰਨੀ ਭੇਜ ਦਿਓ, ਤੇ ਤੁਸੀਂ ਸਾਡੇ ਤੋਂ ਲੈ ਜਾਓ ਜੀ। ਚਾਰ ਪਾ ਰੱਖਿਆ ਸੀ, ਦਸ ਕਿੱਲੋ ਅੰਬਾਂ ਦਾ ਚਾਰ ਪਾਇਆ। ਤੇ ਉਹ ਦਲਵਿੰਦਰ ਜੀ ਕਹਿੰਦੇ ਸੀ ਕਿ ਤੁਸੀਂ ਚਾਰ ਨਹੀਂ ਪਾਇਆ। ਚਾਰ ਦੀਦੀ ਅਸੀਂ ਪਾਇਆਗਾ ਚਾਰ, ਦਸ ਕਿੱਲੋ ਅੰਬਾਂ ਦਾ ਪਾਇਆ ਸੀ। ਮੰਮੀ ਨੇ ਸਾਡੇ ਮਗਰੋਂ ਪਾ ਲਿਆ ਜਦੋਂ ਅਸੀਂ ਛੁੱਟੀਆਂ 'ਚ ਗਏ ਸੀਗੇ, ਅਸੀਂ ਤਾਂ ਕਾਲੇ ਵਾਲੀ ਸੀਗੇ, ਤੇ ਬਾਅਦ 'ਚ ਮੰਮੀ ਨੇ ਚਾਰ ਪਾ ਲਿਆ। ਮੈਂ ਮੰਮੀ ਨੂੰ ਆਖਿਆ, ਮੈਂ ਕਿਹਾ ਮੰਮੀ ਸਾਡੇ ਆ ਜਦੋਂ ਅਸੀਂ ਆ ਜਾਂਦੇ ਉਦੋਂ ਪਾਉਣਾ ਸੀ, ਮੈਂ ਕਿਹਾ ਆਪਾਂ ਵੀਡੀਓ ਬਣਾ ਲੈਂਦੇ। ਤੇ ਮੰਮੀ ਕਹਿੰਦੀ ਤੇਰਾ ਡੈਡੀ ਲੈ ਆਇਆ, ਕਹਿੰਦੀ ਫਿਰ ਚਾਰ ਕਹਿੰਦੀ ਖਰਾਬ ਹੋ ਜਾਂਦੇ। ਮੈਂ ਕਿਹਾ ਇਹ ਵੀ ਠੀਕ ਹੈ। ਤੇ ਚਾਰ ਬਾਹਲਾ ਵਧੀਆ ਚਾਰ ਪਾਇਆ ਜੀ ਮੰਮੀ ਨੇ, ਬਸ ਕਿੱਲੋ ਹੀ ਤੇਲ ਪਾਇਆ ਬਸ ਚਾਰ ਦੇ ਵਿੱਚ, ਤੇ ਐਡੇ ਸੋਹਣਾ ਚਾਰ ਪਿਆ, ਤੁਹਾਨੂੰ ਦਿਖਾਵਾਂਗੇ ਆਪਾਂ ਕਿੱਡਾ ਸੋਹਣਾ ਚਾਰ ਪਿਆ। ਲਓ ਜੀ ਕੱਪੜੇ ਪਾ ਤੇ ਹੁਣ ਮੈਂ ਹੁਣੀ ਪਾ ਕੇ ਹਟੀ ਹਾਂ ਕੱਪੜੇ ਕੁੱਪੜੇ, ਰੋਟੀ ਖਾ ਕੇ ਭਾਂਡੇ ਚੱਕੇ ਤੇ ਕੱਪੜੇ ਪਾਏ ਆ। ਹੁਣ ਬਾ ਕੇ ਦੁਬਾਰੇ ਫੇਰ ਲੱਗ ਗਿਆ ਰੱਬ ਕੰਨੀ ਸੁੱਟਣ, ਮੈਨੂੰ ਲੱਗਦਾ ਲਹਾਊਗਾ ਪੂਰਾ ਐ ਕਾਲਾ ਹੋਇਆ ਪਿਆ ਡੰਜ, ਦੇਖੋ ਕੀ ਹਾਲ ਆ। ਤੇ ਮੈਂ ਤਾਂ ਰੱਖੀ ਚਾਹ, ਇਹੋ ਜਿਹੇ 'ਚ ਤਾਂ ਜੀ ਉਹ ਹੁੰਦਾ ਮੀਂਹ ਕਣੀ ਜਿਹੇ 'ਚ ਤਾਂ ਬਹੁਤ ਸਵਾਦ ਲੱਗਦੀ ਚਾਹ। ਤੇ ਪਹਿਲਾਂ ਰਸੋਈ 'ਚ ਪੋਚਾ ਮਾਰਿਆ ਦੁਬਾਰੇ, ਹਜੇ ਗਿੱਲਾ ਪਿਆ, ਕੁਛ ਨਹੀਂ ਦਿਖਦਾ। ਲਿਆਉਣੀ ਆ ਤੇ ਕਿਉਂਕਿ ਉਹ ਹੈ ਜੀ, ਨਹੀਂ ਤਾਂ ਵੀ ਤੁਸੀਂ ਆਖੋਗੇ ਵੀ ਪਹਿਲਾਂ ਹੀ ਨਾ ਲਾਉਂਦੇ ਪੋਚਾ, ਦੁਬਾਰੇ ਲਾਉਣੇ ਪੈ ਗਏ। ਪਰ ਮੇਰੀ ਆਦਤ ਹੈ ਜੀ ਹੈ, ਮੈਥੋਂ ਨਾ ਸੂਹਲੇ ਜਿਹੇ ਥਾਂ ਵਿੱਚ ਰੋਟੀ ਪਾਣੀ ਮੈਥੋਂ ਪੱਕਦਾ ਨਹੀਂ, ਅਲਕਦਾ ਹੀ ਜਾਂਦੀ ਮੈਨੂੰ ਤਾਂ। ਬਸ ਐਂ ਹੁੰਦਾ ਸਾਫ ਸੁਥਰਾ ਹੋਵੇ ਵਧੀਆ ਥਾਂ ਤੇ ਫਿਰ ਬਹਿ ਕੇ ਰੋਟੀ ਪਕਾ ਲਓ, ਤੇ ਫਿਰ ਕਿੱਡੀ ਕੁ ਗੱਲ ਹੁੰਦੀ ਹੈ ਜੀ ਪੋਚਾ ਦੁਬਾਰੇ ਲਾ ਦੋ ਹਨਾ। ਛੋਟੀ ਜਿਹੀ ਰਸੋਈ ਆ, ਕਿਹੜਾ ਟਾਈਮ ਲੱਗਦਾ। ਲੈ ਪੁੱਤ ਇੱਕੋ ਹੀ ਲੈਣੀ ਆ, ਕੈਂਪਰ 'ਚ ਪਾਈ ਆ ਮੈਂ ਬਰਫ। ਇਹ ਬੋਤਲ ਸਾਰੀ ਪੂਰੀ ਪੂਰੀ ਕਰੇਗਾ ਅੱਜ ਪੀਏਗਾ? ਹੋਰ ਇਹ ਕਦੇ ਕਦੇ ਮੱਤ ਲੈਂਦਾ ਹੁੰਦਾ ਜੀ, ਵੱਡੀ ਬੋਤਲ ਦੋ ਲੀਟਰ ਵਾਲੀ ਕਦੇ ਕਦੇ ਤਾਂ ਪੀ ਜਾਂਦਾ ਹੁੰਦਾ, ਆਖ ਹੁੰਦਾ ਮੇਰੀ ਬੋਤਲ ਹੈ, ਇਹਨੂੰ ਕੋਈ ਨਾ ਜੋ ਪਾਣੀ ਪੀਓ, ਮੈਂ ਸਾਰੇ ਦਿਨ ਵੀ ਦੀ ਇਹ ਬੋਤਲ ਪੀਣੀ ਹੈ, ਇੱਕ ਐਂ ਕਰਦਾ ਹੁੰਦਾ। ਮੈਂ ਤਾਂ ਹੀ ਪੁੱਛਿਆ, ਮੈਂ ਕੱਢੀ ਬੈਠਾ ਹੁਣ ਅੱਜ ਸਾਰੀ ਪੀਏਗਾ? ਕਹਿੰਦਾ ਨਹੀਂ। ਲਓ ਜੀ ਬਸ ਚਾਹ ਚੂ ਕਰਕੇ ਵਾਹਿਗੁਰੂ ਫਿਰ ਨਹਾਉਣੇ ਆ।
ਰੱਬਾ ਸੁੱਕ ਜਾਣ ਦੇ, ਨਹੀਂ ਅੰਦਰ ਫੇਰ ਧਰਨੇ ਪੈਣਗੇ। ਆਏ ਆ ਕਾਲੀਆਂ ਘਟਾਵਾਂ ਆਈ ਜਾਂਦੀਆਂ, ਕਿਣਮਣ ਕਿਣਮਣ ਜੀ ਤਾਂ ਹੋਈ ਜਾਂਦੀ। ਚਲੋ ਕੇਰਾਂ ਪਾਣੀ ਜਾਂ ਨੁੱਚੜ ਜੂਗਾ, ਫਿਰ ਦੇਖਦੇ ਆ ਚੱਲ ਕੀ ਬਣਦਾ। ਹਜੇ ਤਾਂ ਕੇਰਾਂ ਮਾੜੀਆਂ ਮੋਟੀਆਂ ਜ਼ਿਆਦਾ ਹੈ ਨਹੀਂ। ਚਲੋ ਜੀ, ਚਾਹ ਪਾਣੀ ਪੀ ਲਈਏ ਕਰਕੇ ਫਿਰ ਕਰਦੇ ਆ ਤੁਹਾਡੇ ਨਾਲ ਹੋਰ ਕੰਮ ਧੰਦੇ ਸ਼ੇਅਰ। ਲਓ ਜੀ, ਆਪਾਂ ਨਹਾ ਨੂਹ ਉਹਦੀ ਲਏ ਸੀਗੇ ਗਿਆਰਾਂ, ਸਾਢੇ ਕੁ ਗਿਆਰਾਂ ਵਜੇ ਫ੍ਰੀ ਹੋ ਗਏ ਸੀ ਨਹਾ ਕੇ, ਤੇ ਕੱਪੜੇ ਮੈਂ ਪਾਏ ਨਹਾ ਨਹਾਉਣ ਤੋਂ ਪਹਿਲਾਂ ਤਾਰ ਤੇ। ਕੁਛ ਟਾਈਮ ਤਾਂ ਹਵਾ ਜੀ ਨਿਕਲ ਗਈ ਕੱਪੜਿਆਂ ਦੀ, ਫਿਰ ਕਿਣਮਣ ਕਿਣਮਣ ਹੋਣ ਲੱਗ ਗਈ, ਲਾਹ ਕੇ ਫਿਰ ਮੈਂ ਮੰਜੇ 'ਤੇ ਰੱਖਤੇ ਇੱਥੇ। ਤੇ ਹੁਣ ਜਦੋਂ ਜਸ਼ਨ ਡੈਡੀ ਵਰਗੇ ਆਉਣਗੇ ਫਿਰ ਕੋਈ ਤਣੀ ਤਾਰ ਬੰਨੀ ਜਾਊਗੀ। ਮੰਜਿਆਂ 'ਤੇ ਜਿੰਨੇ ਕੁ ਜੀ ਮੈਥੋਂ ਸੀ ਮੰਜਿਆਂ 'ਤੇ ਪਏ ਪੇਟੀਆਂ 'ਤੇ, ਉਨੇ ਕੁ ਮੈਂ ਪਾ ਤੇ, ਤੇ ਚੁੰਨੀਆਂ ਵਗੈਰਾ ਪਾਤੀਆਂ ਜਸ਼ਨੇ ਦੇ ਪਾ ਤੇ, ਤੇ ਬਸ ਇਹ ਮੋਟੇ ਮੋਟੇ ਰਹਿ ਗਏ। ਤੇ ਦੋ ਵਾਲੀ ਚਾਹ ਆਪਾਂ ਕਰਕੇ ਰੱਖ ਲਈ, ਮੈਂ ਆਵਾਜ਼ ਮਾਰਦੀ ਹੁਣ ਉਹਨਾਂ ਨੂੰ। ਡੈਡੀ ਤੇ ਜਸ਼ਨ ਤਾਂ ਇੱਥੇ ਫਿਰਦੇ ਆ ਤੇ ਜਸ਼ਨ ਦੇ ਡੈਡੀ ਬਾਹੀ ਜਾਂਦੇ ਆ, ਕਿਉਂਕਿ ਆਏ ਆ ਜੀ ਜ਼ਿਆਦਾ ਘਾਹ ਜਾ ਕੇ ਨਾ ਜਿਹੜਾ ਮੱਕੀ ਵਾਲੇ ਵਾਹਣ 'ਚ ਉਹ ਵਾਹਿਆ ਜਾਵੇ, ਫਿਰ ਜੇ ਜ਼ਿਆਦਾ ਮੀਂਹ ਆ ਗਿਆ, ਗਿੱਲਾ ਹੋ ਗਿਆ, ਫਿਰ ਲੋਟ ਨਹੀਂ ਆਉਣਾ। ਤੇ ਲਓ ਜੀ ਵਾਹੀ ਜਾਂਦੇ ਆ। ਉਹ ਤਾਂ ਮੈਂ ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਉਣੀ ਆ ਡੈਡੀ ਤੇ ਜਸ਼ਨਾ ਕੀ ਕਰੀ ਜਾਂਦੇ ਆ। ਤੇ ਕਿਣਮਣ ਕਿਣਮਣ ਹੋਈ ਜਾਂਦੀ ਆ ਜੀ ਸਵੇਰ ਦੀ, ਬਸ ਘੰਟਾ ਕੁ ਨਹੀਂ ਆਇਆ ਆਇਆ ਮੀਂਹ। ਤੇ ਹੋਈ ਪਹਿਲਾਂ ਥੋੜ੍ਹਾ ਸੀ, ਮੈਂ ਕੱਪੜੇ ਲਾਏ ਨਹੀਂ, ਮੈਂ ਕਿਹਾ ਚੱਲ ਥੋੜ੍ਹਾ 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 ਥੋੜ੍ਹਾ, ਮੈਂ ਕਿਹਾ ਚੱਲ ਆਈ ਜਾਂਦੇ ਵੀ ਚਲੋ ਕੀ ਹੁੰਦਾ। ਤੇ ਫਿਰ ਹੁਣ ਇੱਕਦਮ ਜ਼ਿਆਦਾ ਲੈ ਪਿਆ ਸੀ, ਤੇ ਤਾਂ ਕਰਕੇ ਫਿਰ ਮੈਂ ਲਾਹ ਕੇ ਰੱਖਤੇ ਕੱਪੜੇ। ਤੇ ਤੁਹਾਨੂੰ ਦਿਖਾਉਣੇ ਆਪਾਂ ਜੀ, ਤੁਹਾਨੂੰ ਆਪਣਾ ਜਸ਼ਨਾ ਤੇ ਡੈਡੀ ਦਿਖਾਉਣੇ ਆ। ਉਹ ਦੇਖੋ ਮੀਂਹ ਆਈ ਜਾਂਦਾ, ਮੀਂਹ 'ਚ ਪਾਣੀ ਛੱਡੀ ਬੈਠੇ ਆ, ਪਾਣੀ ਲਾਈ ਜਾਂਦੇ ਆ। ਜਸ਼ਨਾ ਕੋਲੇ ਖੜਾ ਮੋਟਰਸਾਈਕਲ ਲੈ ਕੇ, ਤੇ ਪਾਣੀ ਲਾ ਤਾ, ਤਿੰਨੇ ਕਿਆਰੇ ਭਰਤੇ, ਝੋਨਾ ਲਾਈ ਜਾਂਦੇ, ਕਿਉਂਕਿ ਜੀ ਮੋਟਰ ਖਰਾਬ ਹੋਣੇ ਕਰਕੇ ਝੋਨੇ 'ਚ ਪਾਣੀ ਨਹੀਂ ਪਿਆ ਸੀ। ਤੇ ਅੱਜ ਪਾਣੀ ਵਾਧੂ ਆ ਜਿਹੜਾ ਆਪਣੇ ਨਹਿਰੀ ਪਾਣੀ ਆਇਆ, ਤੇ ਉਹ ਲਾਈ ਜਾਂਦੇ। ਜਸ਼ਨਾ ਮੀਂਹ 'ਚ ਖੜਾ ਵੀ ਤੂੰ ਤਾਂ ਘਰੇ ਆ ਜਾ, ਨਾਲ ਨਾਲ ਹੀ ਰਹੂਗਾ ਜੀ, ਜਮਾਂ ਨਹੀਂ, ਜਿੰਨਾ ਚਿਰ ਖੇਤ ਰਹਿਣਗੇ ਖੇਤ ਰਹੂਗਾ, ਨਾਲ ਹੀ ਆਊਗਾ ਘਰੇ ਵੀ। ਲਓ ਜੀ, ਹੁਣ ਮਿਲ ਰਹੇ ਆ ਤੁਹਾਨੂੰ ਦੋ ਵਾਲੀ ਚਾਹ ਤੋਂ ਬਾਅਦ ਉਦੋਂ ਦੇ। ਤੇ ਇੱਧਰ ਆਪਾਂ ਧਰ ਲਿਆ ਦੁੱਧ ਗਰਮ, ਤੇ ਸਬਜ਼ੀ ਆਪਣੀ ਬਣ ਗਈ, ਬਸ ਦੁੱਧ ਪਾਉਣ ਵਾਲਾ। ਤੇ ਮੈਂ ਕਹਿੰਦੀ ਸੀ ਆਟਾ ਮੰਮੀ ਧਾਰਾਂ ਕੱਢੀ ਜਾਂਦੇ ਆ, ਫਿਰ ਪਾਵਾਂਗੇ ਇਹ 'ਚ ਦੁੱਧ, ਕਿਉਂਕਿ ਗਾਈਆਂ ਦਾ ਦੁੱਧ ਪਾਉਣੇ ਹੁੰਦੇ ਆ। ਤੇ ਮੰਮੀ ਹੁਣੀ ਆਏ ਹਨਾ ਛੇ ਕੁ ਵਜੇ, ਛੇ ਵਜੇ ਆਏ, ਛੇ ਵਜੇ ਆਏ ਆ ਮੰਮੀ।
ਹੂੰ ਛੇ ਵਜੇ।
ਤੇ ਮੰਮੀ ਲਿਆਈ ਜੀ ਪੂੜੇ, ਆਪ ਤਾਂ ਚਲੋ ਨਹੀਂ ਬਣਾ ਸਕੇ ਹਨਾ ਘਰੇ, ਤੁਹਾਨੂੰ ਪਤਾ ਬਣਾਉਂਦੇ ਵੀ ਨਹੀਂ ਸੋਹਣੇ ਲੱਗਦੇ, ਐਂ ਤਾਂ ਭੈੜਾ ਲੱਗਦਾ, ਮਨ ਵੀ ਨਹੀਂ ਕਰਦਾ ਹਨਾ। ਤੇ ਚਲੋ ਘਰੇ ਤਾਂ ਨਹੀਂ ਬਣਾ ਪਾਏ। ਦੇਖੋ ਕਿੱਡੇ ਸੋਹਣੇ, ਬਾਹਲੇ ਸਵਾਦ ਆ ਖਾਣ 'ਚ ਵੀ, ਬਹੁਤ ਜ਼ਿਆਦਾ ਟੇਸਟੀ, ਪੋਲੇ ਪੋਲੇ ਆ, ਪਤਲੇ ਪਤਲੇ ਆ, ਜਮਾਂ ਕਾਗਜ਼ ਵਰਗੇ।
ਤੇ ਸਾਡੇ ਉਸ ਊਂ ਤਾਂ ਉੱਥੇ ਕਈ ਭੈਣਾਂ ਹੋਆ ਮੰਮੀ ਅੱਜ ਤੇਰੀ ਆਂਟੀ ਵਰਗੀਆਂ ਬਣਾ ਲੈਂਦੀਆਂ, ਪਰ ਸਾਡੇ ਮੰਮੀ ਵੀ ਪੂੜੇ ਬਹੁਤ ਹੀ ਜ਼ਿਆਦਾ ਵਧੀਆ ਬਣਾਉਂਦੇ ਹੁੰਦੇ, ਘਰੇ ਵੀ ਬਣਾਉਂਦੇ ਹੁੰਦੇ, ਐਂ ਹੀ ਬਣਾਉਂਦੇ ਆ ਪਤਲੇ ਪਤਲੇ। ਤੇ ਐਂ ਜੇ ਜਦੋਂ ਚੱਬਦੇ ਆ ਨਾ ਪਤਾ ਹੀ ਨਹੀਂ ਲੱਗਦਾ ਵੀ ਹਨਾ ਵੀ ਜਾੜ ਥੱਲੇ ਕੁਛ ਆਇਆ। ਬਹੁਤ ਵਧੀਆ ਬਣਾ ਕੇ ਲਿਆਏ। ਮੈਂ ਤਾਂ ਇੱਕ ਖਾ ਗਈ, ਜਸ਼ਨ ਦਾ ਡੈਡੀ ਵੀ ਖਾ ਗਏ, ਅਸੀਂ ਤਾਂ ਖਾ ਲਏ ਦੋਨਾਂ ਨੇ। ਜਸ਼ਨ ਨੂੰ ਆਪਣੇ ਥੋੜ੍ਹਾ ਜਿਹਾ ਮਿੱਠਾ ਘੱਟ ਪਸੰਦ ਹੈ, ਮੰਨ ਕੇ ਚਲੋ ਨਮਕੀਨ ਥੋੜ੍ਹਾ ਜ਼ਿਆਦਾ ਖਾ ਕੇ ਰਾਜੀ ਆ। ਉਹ ਉਹਨੂੰ ਆਖਿਆ ਸੀ ਖਾ ਲਾ ਪੁੱਤ, ਖਾਂਦੇ ਹੁੰਦੇ। ਪੀਰਖਾਨੇ ਲੈ ਕੇ ਆਏ, ਜਿਵੇਂ ਤੁਹਾਨੂੰ ਦੱਸਿਆ ਸੀ ਅੱਜ ਭੰਡਿਆਰਾ ਸੀ। ਖੀਰ ਤਾਂ ਕਹਿੰਦੇ ਮੰਮੀ ਕਹਿੰਦੇ ਬਚੀ ਨਹੀਂ, ਸਾਰੀ ਲੱਗ ਗਈ। ਤੇ ਖੀਰ ਬਹੁਤ ਸਵਾਦ ਬਣਦੀ ਹੁੰਦੀ ਹੈ ਜੀ। ਤੇ ਚਲੋ ਆਪਾਂ ਉਹ ਕਰ ਲਈਏ ਜੀ, ਆਟਾ ਆਟਾ ਕੋਟਾ ਗੁੰਨ ਲਈਏ। ਤੇ ਗਰਮੈਸ਼ ਇੰਨੀ ਜ਼ਿਆਦਾ ਹੋਈ ਪਈ ਹੈ ਨਾ, ਤੇ ਭਮੱਕੜ ਨਿਕਲਣਗੇ, ਟਾਈਮ ਨਾਲ ਕਰ ਲਈਏ ਕੰਮ। ਇਹਦਾ ਐ ਵੀ ਨਹੀਂ ਪਤਾ ਰਾਤ ਨੂੰ ਆ ਜੇ ਹਨਾ।
ਹੂੰ।
ਹੁਣ ਆਪਣਾ ਝੋ ਝੋਨੇ ਵਾਲਾ ਪਰਲਾ ਲੱਗ ਗਿਆ ਤੇ ਆਹ ਲੱਗ ਗਿਆ ਹਨਾ।
ਹਾਂ।
ਹੁਣ ਆਪਣਾ ਉਹੀ ਰਹਿ ਗਿਆ ਇਕੱਲਾ ਸੋਲਰ ਵਾਲਾ।
ਹਾਂ, ਸੋਲਰ ਵਾਲਾ ਹੈ ਪਰਸੋਂ।
ਉਹ ਬਾਰੀ ਨਾ ਲਾਵਾਂਗੇ।
ਬਾਰੀ ਨਾਲ।
ਹਾਂ, ਆਪਣੀ ਵਾਰੀ ਆ। ਅੱਜ ਪਾਣੀ ਸੀਗਾ ਜੀ, ਵੱਧ ਸੀ ਮੈਨਰ ਚ ਪਾਣੀ, ਕਿਉਂ ਨਹੀਂ ਦੇਤੀ ਵਾਰੀ?
ਉਹ ਉਹਨਾਂ ਨੇ ਗਮਾਰਾ ਬੀਜ ਰੱਖਿਆ, ਕੁਛ ਬਾਣ ਵਿਹਲਾ ਰੱਖ ਰੱਖਿਆ।
ਝੋਨਾ ਵਿਹਲਾ ਕਾਹਦਾ ਰੱਖਿਆ?
ਥਾਂ ਹੈ ਨਹੀਂ ਉਹਨਾਂ ਕੋਲ ਲਾਉਣ ਨੂੰ। ਵਿਹਲਾ ਪਾਣੀ ਆਇਆ ਨਹੀਂ, ਵਿਹਲਾ ਰਹਿ ਗਿਆ, ਬਜਾਂਦ ਹੋਈ ਨਹੀਂ ਨਰਮੇ ਨੁਰਮੇ ਦੀ।
ਅੱਛਾ ਅੱਛਾ ਕਿ ਠੀਕ।
ਮੀਂਹ ਤੇ ਗਮਾਰਾ ਗਮੂਰਾ ਬੀਜਿਆ ਉਹਨਾਂ ਨੇ।
ਉਹ ਹੋਇਆ ਨੀ।
ਹਾਂ, ਨਾ ਹੋ ਰਿਹਾ ਗਮਾਰਾ ਤਾਂ, ਗਮਾਰੇ ਨੂੰ ਤਾਂ ਪਾਣੀ ਲੱਗ।
ਅੱਛਾ, ਵੀ ਲਾਉਣ ਨੂੰ ਥਾਂ ਹੈ ਨਹੀਂ ਸੀ, ਉਹਨਾਂ ਨੇ ਆਪਾਂ ਨੂੰ ਦੇ ਦਿੱਤੀ ਵਾਰੀ।
ਹੂੰ, ਗਮਾਰੇ ਨੂੰ ਥੋੜ੍ਹਾ ਪਾਣੀ ਲਾਉਂਦੇ ਹੁੰਦੇ ਆ।
ਹਾਂ, ਗਮਾਰੇ ਨੂੰ ਤਾਂ ਲੋੜ ਹੀ ਨਹੀਂ, ਫਿਰ ਸਰਬਾ ਹੋ ਜਾਂਦਾ।
ਹੂੰ।
ਚਲੋ ਜੀ, ਆਪਾਂ ਆਟਾ ਕੋਟਾ ਗੁੰਨ ਲਈਏ। ਜਸ਼ਨਾ ਨਹਾ ਨੂੰ ਕੇ ਡੈਡੀ ਵਾਲਾ ਫੋਨ ਦੇਖੀ ਜਾਂਦਾ। ਤੇ ਪਿੱਤ ਜੀ ਨਿਕਲੇ ਜੀ ਉਹਦੇ ਆਪਦੇ ਡੈਡੀ ਤੋਂ, ਹੁਣ ਪਾਊਡਰ ਲਵਾ ਕੇ ਗਿਆ। ਸਾਰੇ ਡੈਡੀ ਇੱਥੇ ਵੀ ਲਾ ਦੇ, ਡੈਡੀ ਇੱਥੇ ਵੀ ਲਾ ਦੇ ਆਏ। ਮੇਰੇ ਕੋਲ ਵੀ ਜਦੋਂ ਮੈਂ ਟੂਬ ਲਾਉਣੀ ਹੁੰਦੀ ਹੈ ਨਾ ਇਹਦੀ, ਮੰਮੀ ਇੱਥੇ ਲਾ ਦੇ, ਮੰਮੀ ਇੱਥੇ ਵੀ ਲਾ ਦੇ, ਐਂ ਕਰਦਾ ਹੁੰਦਾ। ਲਓ ਜੀ, ਮੰਮੀ ਨੂੰ ਹੋ ਜਾ, ਮੰਮੀ ਨੂੰ ਮਿਲੋ।
ਕੀੜੇ ਦੇਖਾਂਗੇ।
ਨਾ।
ਆਹਾ।
ਰਾਤ ਵਾਲੇ ਆ, ਰਾਤ ਨਿਕਲੇ ਸੀ ਤੇ ਆ ਦਵਾਈ ਹਜੇ ਵੀ ਅਸਰਾ ਮੁਸਕ ਮਾਰਦੀ ਹੈ ਚੋ ਦਵਾਈ।
ਹੂੰ, ਬਾਹਲੇ ਤੇਜ਼ ਆ ਦਵਾਈ।
ਹਾਂ, ਮਰ ਗਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਬਾਬੇ ਦੇ ਅੱਜ ਲੰਗਰ ਪਕਾਉਣ ਗਏ ਸੀ, ਉਸੇ ਭੰਡਿਆਰਾ ਸੀ।
ਹੂੰ, ਪੀਰਖਾਨੇ ਮੈਂ ਕਿਹਾ ਭੰਡਿਆਰਾ ਸੀ ਅੱਜ।
ਪੀਰਖਾਨੇ ਤੇ ਹੁਣੀ ਆਈ ਆ ਮੈਂ ਤਾਂ ਹਲੇ ਆ ਕੇ ਬਸ ਧਾਰ ਹੀ ਕੱਢੀ
ਹੁਣੀ ਆਇਆ ਮੰਮੀ ਦਾ ਹਜੇ।
ਹੂੰ, ਥੱਕ ਗਈ ਅੱਜ ਤਾਂ ਮਾਤਾ।
ਕਰਕੇ ਦੇ ਬੈਠੀ ਇੱਕ ਦਸ ਮਿੰਟ ਵਿੱਚ ਹੀ ਠਾਇਆ, ਮੁੜ ਕੇ ਆਖਣਾ ਤੁਹਾਡੀ ਆਪੋ ਆਪਣੇ ਚੁੱਲ੍ਹਿਆਂ ਤੇ ਆਇਓ, ਦਸ ਦਸ ਮਿੰਟ ਲਾ ਕੇ ਭੱਜ ਗਈਆਂ।
ਚੱਲ ਸੇਵਾ ਹੈ।
ਇੱਕ ਬੁਖਾਰ ਨੇ ਭੰਨ ਰੱਖਿਆ ਸਰੀਰ।
ਹੂੰ ਹੂੰ।
ਆਉਣਾ ਇਹ ਚ ਦੁੱਧ?
ਹਾਂ, ਪਾਵਾਂਗੇ ਚ। ਮੈਂ ਆਈ ਬੈਠੀ ਸੀ, ਮੈਂ ਕਿਹਾ ਫੇਰ ਹੀ ਮੈਂ ਆਟੇ ਚ ਹੱਥ ਉਹ ਕਰੂੰਗੀ। ਦਾਲ ਚ ਤਾਂ ਮੈਂ ਕਿਹਾ ਗਾਈਆਂ ਦੀ ਪਾ ਲਾਂਗੇ ਹਨਾ।
ਬਸ ਤੇ ਪਾ ਲਓ ਜਿਹਦਾ ਲਾਉਣਾ।
ਡੈਰੀ 'ਚ।
ਇਹ ਵੀ ਪਾਉਣਾ।
ਅੱਜ ਪਾਉਣਾ?
ਨਾਲੇ ਇੱਥੇ ਹੀ ਰੱਖਣੀ।
ਹੁਣ ਤਾਂ ਸਹੀ ਰੱਖਣੇ ਫਿਰ ਇਹਨਾਂ ਨੂੰ ਤਾਂ ਆਪਣੇ ਖਰਾਬ ਹੀ ਹੋਊਗਾ।
ਤੜਕੇ ਪਾ ਦਿਆਂਗੇ।
ਵੀ ਹਾਂ, ਪਵਾ ਲੂ ਮੈਂ, ਇੰਨਾ ਰੱਖਾਂਗੇ ਕਾਹਦੇ ਚ? ਬਹੁਤ ਆ।
ਬਸ ਦਹੀਂ ਦੀ ਪਾਉਣੀ ਹੈ ਇਕੱਲੀ, ਫਿਰ ਤਾਂ ਬਹੁਤ ਹੈ। ਦੇਖ ਲਓ ਹੁਣ ਜੇ ਤਾਂ ਘਰੇ ਰੱਖਣਾ ਕਿਵੇਂ ਕਰਨਾ।
ਅੱਗੇ ਆਪਾਂ ਪਾਈ ਦਿੰਨੇ ਆ।
ਪਨੀਰ ਬਣਾ ਲਿਓ ਕੁਛ।
ਨਹੀਂ, ਚੰਗੇ ਨਹੀਂ ਲੱਗਦੇ ਪਨੀਰ ਬਣਾਉਂਦੇ,
ਨਹੀਂ ਬਣਾ।
ਹੋਰ ਮਹੀਨਾ ਤਾਂ ਆਪਾਂ ਕੁਝ ਨਹੀਂ ਕਰਦੇ।
ਹਜੇ ਨਹੀਂ ਚੰਗੇ ਲੱਗਦੇ। ਕੁਛ ਨਹੀਂ ਕਰਨਾ ਆਪਾਂ, ਐ ਐ ਥੋੜੀ ਕਰਨਾ ਹੁਣ ਅਗਲਿਆਂ ਦਾ ਘਰ ਉੱਜੜਿਆ, ਆਪਾਂ ਐ ਥੋੜ੍ਹਾ।
ਹਾਂ, ਫੇਰ ਵੀ ਆਪਦੇ ਵਰਗਾ ਜੇ ਆਪਦੇ ਤੇ ਲੱਗ ਗਏ।
ਆਪਦੇ ਤੇ ਲਾ ਕੇ ਦੁੱਖ ਪਹਿਲਾਂ ਆਦੇ ਹੁੰਦੇ, ਆਪਦੇ ਤੇ ਲਾ ਕੇ ਦੇਖੇ ਪਹਿਲਾਂ।
ਹਾਂ, ਕੀ ਹੋ ਗਿਆ, ਚਲੋ ਜਵਾਕ ਆ ਤਾਂ।
ਹੁਣ ਆਪਾਂ ਕੁਛ ਨਹੀਂ ਕਰਦੇ। ਹਾਂ, ਵੀ ਕੁਛ ਕਹਿਣਗੇ।
ਨਹੀਂ ਮੈਂ ਗੱਲ।
ਨਾ, ਆਪਾਂ ਕੁਝ ਨਹੀਂ ਕਰਦੇ, ਮਹੀਨਾ ਆਪਾਂ ਕੁਝ ਨਹੀਂ ਕਰਦੇ ਜਮਾ ਵੀ।
ਨਹੀਂ ਨਹੀਂ, ਆਪਾਂ ਕੁਛ ਨਹੀਂ ਬਣਾਉਣਾ, ਕੁਛ ਨਹੀਂ ਕਰਦੇ ਜਮਾਂ ਵੀ।
ਆਪਣਾ ਕੋਈ ਆਪੇ ਰਿਸ਼ਤੇਦਾਰ ਦੇ ਦੂਗਾ।
ਹਾਂ, ਹੁਣ ਸਕੀਮ ਕਰੋ ਤੁਸੀਂ ਵੀ ਕਿਵੇਂ ਕਰਨਾ। ਜੇ ਤਾਂ ਉਹ ਤੜਕੇ ਬੇਹਾ ਪਿਆ ਪਵਾ ਲੂਗਾ, ਫਿਰ ਤੜਕੇ ਪਾਈ ਬੇਹਾ ਸੱਜਰਾ ਅੱਡ ਲਈ
ਅੱਗੇ ਪਾ ਹੀ ਦੇਣੇ
ਐ ਗੱਲ।
ਹਨਾ।
ਤੇ ਫਿਰ ਉਹੀ ਗੱਲ ਆ, ਹੁਣ ਪਾ ਦੇਣੀ। ਗੱਲ ਤਾਂ ਉੱਥੇ
ਪਾਉਣਾ ਤਾਂ ਪਾਇਆ।
ਗੱਲ ਤਾਂ ਉੱਥੇ ਆਜੂ ਫਿਰ, ਪਾਉਣਾ ਤਾਂ ਅੱਜ ਵਾਲੇ ਦਾ ਹੀ ਆ ਹੁਣ।
ਗੱਲ ਤਾਂ ਉੱਥੇ ਹੀ ਆ। ਦਿਮਾਗ ਲੜਾ ਲਓ, ਭਾਵੇਂ ਐ ਕਰ ਲਓ, ਭਾਵੇਂ ਐ ਕਰ ਲਓ, ਦੁੱਧ ਤਾਂ ਉੱਥੇ ਹੀ ਜਾਣਾ।
ਹਾਂ, ਚੱਲ ਦੇਖ ਲਓ ਫਿਰ।
ਹੂੰ।
ਭਾਵੇਂ ਪਾ ਹੀ ਦਿੰਦੇ ਅੱਗੇ ਆਪਾਂ।
ਹਾਂ, ਚਲੋ ਜੀ, ਲੈ ਗੁੰਨਣ ਲੱਗੇ ਆਟਾ ਆਪਾਂ, ਫਿਰ ਮਿਲਦੇ।
ਪਾ ਆਵਾਂਗੇ।
ਕਿੰਨੇ ਦੀ ਬਣ- ਕਿੰਨੇ ਦੀ ਬਣ ਗਈ? ਲਓ ਜੀ, ਆਪਾਂ ਲੱਗ ਗਏ ਰੋਟੀਆਂ ਤੇ ਬਸ ਥੋੜੀਆਂ ਜਿਹੀਆਂ ਰਹਿ ਗਈਆਂ ਮੇਰੇ ਕੋਲ, ਮੈਂ ਕਾਫੀ ਟਾਈਮ ਦੀ ਲੱਗੀ ਆ। ਬਸ ਆਟਾ ਗੁੰਨ ਕੇ ਦੁਬਾਰਾ ਦੁੱਧ ਬਾਅਦ ਪੁਣ ਬਣਾ ਕੇ ਤੇ ਬਸ ਉਹਦੀ ਲੱਗ ਗਈ ਸੀ ਰਿੜਕਣੀ। ਹਜੇ ਬਾਹਰ ਪਈ ਆਪਣੀ, ਕਿਉਂਕਿ ਹਜੇ ਠਹਿਰ ਕੇ ਢਕਾਂਗੇ ਦੁੱਧ, ਤੱਤਾ ਨਹੀਂ ਆਪਾਂ ਢੱਕਦੇ ਹੁੰਦੇ। ਉਹਦਾ ਢੱਕਣਾ ਤਾਂ ਕਿਹੜਾ ਹੁੰਦਾ, ਮਤਲਬ ਵੀ ਉੱਤੇ ਸੂਤੀ ਪਾਉਣਾ ਬੰਨ ਕੇ ਬਸ, ਪਲੇਟ ਪਲੂਟ ਕੁਛ ਨਹੀਂ ਦਿੰਦੇ, ਇਕੱਲਾ ਸੂਤੀ ਪਾਉਣਾ ਬੰਨ ਦਿੰਦੇ ਆ। ਤੇ ਨਾ ਖੱਟੀ ਹੋਵੇ ਲੱਸੀ ਦਹੀਂ ਵਧੀਆ ਐਂ ਬਣਦੀ ਵਧੀਆ। ਜਸ਼ਨ, ਮੈਂ ਤੈਨੂੰ ਬੋਲ ਮਾਰੀ ਜਾਂਦੀ ਸੀਗੀ ਪੁੱਤ ਪਹਿਲਾਂ।
ਕਾਹਦੇ ਹੱਥ?
ਮੈਂ ਆਈ ਸੀ, ਮੈਂ ਕਿਹਾ ਕੇਲਾ ਖਾਣਾ ਤਾਂ ਖਾ ਲਾ।
ਖਾ ਲਿਆ?
ਹੈਂ?
ਖਾ ਲਿਆ।
ਖਾ ਲਿਆ?
ਤੂੰ ਖਾ ਲਿਆ?
ਨਾ, ਖਾਧਾ ਨਹੀਂ ਮੈਂ ਤਾਂ।
ਖਰਾਬ ਹੋ ਗਿਆ ਹੋਊਗਾ।
ਹੂੰ, ਕਿੱਥੋਂ ਹੋ ਗਿਆ ਖਰਾਬ? ਕਿਹੜੇ ਕੇਲਿਆਂ ਦੀ ਗੱਲ ਕਰਦੀ ਆਂ?
ਕੀ ਕਿਹਾ ਸੀ ਤੂੰ ਮੈਨੂੰ?
ਕੇਲਿਆਂ ਦੀ ਕਿਹੜਿਆਂ ਦੀ ਗੱਲ ਕਰਦੀ ਆਂ, ਮੈਂ ਪੁੱਛਦੀ ਹਾਂ ਤੈਨੂੰ।
ਕਿਹੜੇ ਨੇ?
ਦੱਸ। ਖਰਾਬ।
ਅੱਛਾ, ਜਿਹੜੇ ਅੱਜ ਲਿਆਂਦੇ ਆ।
ਹਾਂ,
ਖਾਣਾ ਕਿੱਥੇ ਪਿਆ?
ਉਹ ਪੈ ਜਾਂਦਾ। ਅੱਛਾ, ਤੈਨੂੰ ਆਇਆ ਵੀ ਜਿਹੜੇ ਉਹ ਜਿਹੜੇ ਤੇਰੇ ਉਹ ਦੂਜੇ ਲਿਆਈ ਸੀ ਦੀ ਭੈਣ ਆਪਣੀ, ਉਹ ਚਾਹ ਵਲੌਗਸ ਵਾਲੇ, ਉਹ ਪਈ ਆ?
ਹੂੰ, ਕਿ ਖਾ ਗਏ?
ਉਹ ਤਾਂ ਖਾ ਗਏ ਪੁੱਤ, ਆਪਾਂ ਦੋ ਦੋ ਸਾਰੇ ਨੇ ਖਾ ਲਏ ਸੀਗੇ। ਫਿਰ ਇੱਕ ਬਚਿਆ ਸੀ, ਉਹਦੇ ਭੂਆ ਆਈ ਸੀ ਉਹ ਪ- ਪਰਸੋਂ, ਉਹ ਭੂਆ ਨੂੰ ਦੇਤਾ ਸੀ ਜਿੱਦੇ ਆਪਣੇ ਚਾਰ ਪਾਉਣ ਲੱਗੇ ਆ।
ਕਿਹਦਾ ਬਾਗੀ ਸੀ ਭੂਆ?
ਭੂਆ ਤਾਂ ਆਈ ਸੀਗੀ।
ਜਦ ਮੈਂ ਸਕੂਲ ਜਾਂਦਾ ਸੀ, ਸਾਢੇ ਸੱਤ, ਸਾਢੇ ਸੱਤ ਕੇ ਸਾਢੇ ਛੇ ਕੁ ਨੂੰ।
ਹਾਂ, ਮੈਂ ਉਹਦੀ ਆਈ ਸੀ ਤੇ ਭੂਆ ਚਾਹ ਪੀ ਕੇ ਸੱਤ ਵਜੇ ਆਈ ਸੀ ਭੂਆ। ਤੇ ਸੱਤ ਵਜੇ ਆਈ ਸੀ ਤੇ ਤੇ ਗਈ ਸੀਗੀ ਭੂਆ ਗਿਆਰਾਂ ਵਜੇ।
ਹਾਂ, ਸੱਤ ਸੱਤ ਸੱਤ।
ਤੇ ਚਲੋ ਜੀ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਆਉਂਗਲ ਤਾਂ ਨਹੀਂ ਆਉਂਦੀ ਪੁੱਤ ਮੂਹਰੇ।
ਹੂੰ।
ਚਲੋ ਜੀ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਮਿਲਾਂਗੇ ਤੁਹਾਨੂੰ ਕੱਲ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਤੇ ਮੱਖ ਖਾਨਾ ਇੰਨਾ ਬੁਰਾ ਹਾਲ ਹੈ ਜੀ, ਪਤਾ ਨਹੀਂ ਕਾਹ ਤੋਂ ਆ। ਸੂਗ ਦਾ ਘਰ। ਤੇ ਕੱਲ ਨੂੰ ਮਿਲਾਂਗੇ ਕਿਸੇ ਕਿਸੇ ਨਵੀਂ ਨਵੇਂ ਬਲੌਗ ਦੇ ਨਾਲ। ਸਾਰੇ ਭੈਣ ਭਰਾ ਪਲੀਜ਼ ਸਪੋਰਟ ਜ਼ਰੂਰ ਕਰਿਆ ਕਰੋ ਜੀ, ਜਿਹੜੇ ਅੱਗੇ ਦੀ ਅੱਗੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਕਿਉਂਕਿ ਆਪਣੇ ਸਬਸਕ੍ਰਾਈਬਰ ਵੱਧ ਜਾਣ, ਹਨਾ। ਕਿਉਂਕਿ ਐ ਹੁੰਦਾ ਜੀ, ਸਬਸਕ੍ਰਾਈਬਰ ਵੱਧ ਜਾਣਗੇ ਫੇਰ ਹੀ ਵਿਊ ਆਉਣਗੇ, ਹਨਾ। ਤੇ ਬਾਕੀ ਜੀ ਚਲੋ, ਸਾਰੇ ਭੈਣ ਭਰਾਵਾਂ ਦਾ ਵੀਡੀਓ ਨੂੰ ਫੁੱਲ ਵਾਚ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।